ਕਸਰਤ ਵੀ ਤੁਹਾਨੂੰ ਦਿਖਾਉਣੇ ਆ। ਆ ਵਾਹ ਬਈ, ਸ਼ਾਬਾਸ਼, ਬੱਲੇ ਤੇਰੇ। ਇੱਥੋਂ ਪਤਾ ਲੱਗਦਾ ਹੈ ਕਿ ਬੰਦਾ ਗਰਾਊਂਡ ਦੇ ਨਾਲ ਜੁੜਿਆ ਹੈ ਔਰ ਯੋਗਾ ਕਰਦਾ ਹੈ ਡੇਲੀ, ਇੱਥੋਂ ਪਤਾ ਲੱਗਦਾ ਹੈ। ਗਰਾਊਂਡ ਦੇ ਨਾਲ ਜੁੜਨਾ ਚਾਹੀਦਾ ਹੈ, ਖੇਡਾਂ ਦੇ ਨਾਲ ਜੁੜਨਾ ਚਾਹੀਦਾ। ਵਾਹ ਜੀ ਵਾਹ, ਕੀ ਬਾਤ ਹੈ। ਓ ਸ਼ਾਬਾਸ਼ ਸੋਹਣਿਆ, ਓਏ ਹੋਏ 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 ਹੋਏ, ਕੀ ਬਾਤ ਆ, ਵੈਰੀ ਗੁੱਡ ਯਾਰ, ਬਹੁਤ ਸੋਹਣਾ, ਬਹੁਤ ਸੋਹਣਾ, ਕੀ ਬਾਤ ਆ। ਜਿੱਦਾਂ ਤਾਂ ਕੀ ਕਰਨਾ ਹੈ ਅੱਜ ਇੱਥੇ?
ਯੋਗਾ।
ਯੋਗਾ ਕਰਨਾ ਹੈ। ਕਿੱਦਾਂ ਕੀਤਾ ਯੋਗਾ ਫਿਰ? ਜਿੱਦਾਂ ਉਹਨਾਂ ਨੇ ਦੱਸਿਆ ਉਦਾਂ ਹੀ ਕੀਤਾ? ਪਹਿਲਾਂ ਵੀ ਕਰਦਾ ਕਿ ਅੱਜ ਪਹਿਲੀ ਵਾਰੀ ਕੀਤਾ? ਤਾਂ ਜਿਵੇਂ ਤੁਹਾਨੂੰ ਕਿਹਾ ਕਿ ਅੱਜ ਯੋਗ ਕਰਨ ਬੱਚੇ ਵੀ ਆਏ ਨੇ ਤੇ ਬਜ਼ੁਰਗ ਵੀ ਆਏ ਨੇ, ਤਾਂ ਮੇਰੇ ਨਾਲ ਤੁਸੀਂ ਇੱਕ ਬੱਚਾ ਦੇਖ ਸਕਦੇ ਹੋ, ਹੱਥ 'ਚ ਮੈਟ ਫੜਿਆ ਹੋਇਆ ਹੈ, ਸੋਹਣਾ ਮੋਹਣਾ ਜਿਹਾ। ਪੁੱਤਰ, ਕੀ ਨਾਮ ਹੈ?
ਸਹਿਜਦੀਪ ਸਿੰਘ।
ਸਹਿਜਦੀਪ ਸਿੰਘ, ਕਿੱਥੋਂ ਆਏ ਹੋ? ਜਲੰਧਰ ਤੋਂ?
ਕਰਤਾਰਪੁਰ।
ਅੱਛਾ, ਕਰਤਾਰਪੁਰ ਤੋਂ ਆਏ ਹੋ। ਤਾਂ ਕੀ ਕਰਨਾ ਹੈ ਅੱਜ ਇੱਥੇ?
ਯੋਗਾ।
ਯੋਗਾ ਕਰਨਾ ਹੈ। ਕਿੱਦਾਂ ਕੀਤਾ ਯੋਗਾ ਫਿਰ? ਜਿੱਦਾਂ ਉਹਨਾਂ ਨੇ ਦੱਸਿਆ ਉਦਾਂ ਹੀ ਕੀਤਾ? ਪਹਿਲਾਂ ਵੀ ਕਰਦਾ ਕਿ ਅੱਜ ਪਹਿਲੀ ਵਾਰੀ ਕੀਤਾ?
ਪਹਿਲੇ।
ਕਰ
ਅੱਛਾ, ਪਹਿਲੀ ਵਾਰੀ। ਤਾਂ ਹੁਣ ਕਰਿਆ ਕਰੇਗਾ ਅੱਗੇ?
ਪਹਿਲਾਂ ਵੀ ਕਰਦੇ ਸੀ ਸਕੂਲ ਦੇ ਵਿੱਚ।
ਅੱਛਾ, ਪਹਿਲਾਂ ਵੀ ਕਰਦੇ ਸੀ।
ਮੈਂ ਐਕਚੁਅਲੀ ਸਪੋਰਟਸ ਦਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਵੀ ਹਾਂ ਔਰ ਇੰਟਰਨੈਸ਼ਨਲ ਵੁਸ਼ੂ ਦਾ ਪਲੇਅਰ ਵੀ ਰਿਹਾ।
ਠੀਕ ਹੈ। ਠੀਕ ਹੈ।
ਮੇਰਾ ਬੇਟਾ ਵੀ ਐਕਸਰਸਾਈਜ਼ ਪੂਰੀ ਨਾਲ ਸਪੋਰਟ ਕਰਦਾ ਮੇਰੇ ਨਾਲ।
ਅੱਛਾ, ਬੱਚੇ ਨੂੰ ਤੁਸੀਂ ਟਾਈਮ ਦੇ ਨਾਲ ਲਾਤਾ ਇਸ ਫੀਲਡ ਨਾਲ ਹੈ।
ਹਾਂਜੀ, ਹਾਂਜੀ, ਮੈਂ actually karate, kick boxing, taekwondo, Muay Thai, ਸ਼ਿਤੋਰੀਓ, ਸ਼ੋਤੋਕਾਨ ਖੇਡਦਾ ਰਿਹਾ।
ਠੀਕ।
7 dan black belt international player ਹਾਂ ਭਾਈ।
ਅੱਛਾ, ਯੋਗਾ ਦਾ ਆਪਣੀ ਜੀਵਨ ਦੇ ਵਿੱਚ, ਲਾਈਫ ਦੇ ਵਿੱਚ ਕੀ ਮੰਨਦੇ ਹੋ ਕਿ ਯੋਗਾ ਦਾ ਯੋਗਦਾਨ ਕੀ ਹੈ? ਸਾਰੇ ਕਹਿੰਦੇ ਕਿ ਯੋਗਾ ਦੇ ਨਾਲ ਰੋਗ ਨਹੀਂ ਕੋਈ ਲੱਗਦਾ, ਹਨਾ? ਪਰ ਬਹੁਤ ਸਾਰੇ ਲੋਕ ਅਜੇ ਵੀ ਇਸ ਨੂੰ ਮੰਨਦੇ ਨਹੀਂ ਹੈ, ਖਾਸ ਤੌਰ ਤੇ ਸਾਡੇ ਪਿੰਡਾਂ ਵਾਲੀ ਸਾਈਡ ਹੋ ਗਏ ਜਾਂ ਹੋਰ।
ਹਾਂਜੀ ਹਾਂਜੀ।
ਤਾਂ ਕੀ ਮੰਨਦੇ ਹੋ ਕਿ ਬੈਨੀਫਿਟ ਕੀ ਹੈ ਯੋਗਾ ਦਾ?
ਦੇਖੋ, ਪਹਿਲੋਂ ਪਿੰਡਾਂ ਦੇ ਵਿੱਚ ਇਹ ਯੋਗਾ ਨੂੰ ਇੱਕ ਕਸਰਤ ਦੇ ਤੌਰ ਤੇ ਮੰਨਿਆ ਜਾਂਦਾ ਸੀਗਾ। ਹੁਣ ਨਵੇਂ ਯੁੱਗ ਦੇ ਹਿਸਾਬ ਦੇ ਨਾਲ ਯੋਗਾ ਇੱਕ ਆਪਣੀ ਬੋਡੀ ਫਿਟਨੈਸ ਲਈ ਵਧੀਆ ਆ। ਇਹਨਾਂ ਰੋਗ ਵੀ ਦੂਰ ਹੁੰਦੇ ਆ। ਜੇ ਕੋਈ ਡਿਪਰੈਸ਼ਨ ਦੇ ਵਿੱਚ ਆ, ਉਹ ਡਿਪਰੈਸ਼ਨ ਤੋਂ ਵੀ ਦੂਰ ਹੁੰਦਾ ਆ। ਕਈ ਤਰ੍ਹਾਂ ਦੀਆਂ ਬਿਮਾਰੀਆਂ, ਖਾਣ ਪੀਣ ਦਾ ਵੀ, ਜਿੱਦਾਂ ਅੱਜ ਕੱਲ੍ਹ ਬੱਚੇ ਫਾਸਟ ਫੂਡ ਦੇ ਫੋਨਾਂ ਦੇ ਵਿੱਚ ਲੱਗੇ ਹੋਏ ਆ। ਮੈਂ ਆਪਣੇ ਬੇਟੇ ਨੂੰ ਫੋਨਾਂ ਦੇ ਨਾਲ ਨਹੀਂ, ਗਰਾਊਂਡ ਦੇ ਨਾਲ ਜੋੜਿਆ ਹੋਇਆ ਇਹਨੂੰ, ਔਰ ਇੱਕੋ ਸਾਹ ਦੇ ਵਿੱਚ ਦੋ ਦੋ ਗਰਾਊਂਡ ਦੇ ਰੌਂਡ ਲਗਾ ਲੈਂਦਾ ਇੱਕੋ ਰਾਈਡ ਦੇ ਵਿੱਚ।
ਹੂੰ
ਦੇ ਜਿਸ ਤਰ੍ਹਾਂ ਆਪਾਂ ਵੀ ਕਹਿੰਦੇ ਹਾਂ ਕਿ ਬੱਚੇ ਵੀ ਗਾਂਹ ਸਪੋਰਟ ਕਰਨ, ਪੇਰੈਂਟਸ ਵੀ ਸਪੋਰਟ ਕਰਨ।
ਜੀ।
ਪੇਰੈਂਟਸ ਤੇ ਡਿਪੈਂਡ ਕਰਦਾ ਬੱਚਿਆਂ ਨੂੰ ਆਪਾਂ ਕਿੱਦਾਂ ਗਾਈਡ ਕਰਨਾ, ਕਿ ਗਰਾਊਂਡ ਨਾਲ ਜੋੜਨਾ ਕਿ ਫੋਨ ਨਾਲ ਜੋੜਨਾ ਹੈ। ਜੇ ਆਪਾਂ ਗਰਾਊਂਡ ਨਾਲ ਜੋੜਾਂਗੇ ਤਾਂ ਹੀ ਬੱਚੇ ਯੋਗਾ ਦੇ ਨਾਲ ਜੁੜਨਗੇ, ਖੇਡਾਂ ਦੇ ਨਾਲ ਜੁੜਨਗੇ, ਕਿ ਆਪਣੀ ਸਿਹਤ ਨੂੰ ਫਿਟਨੈਸ ਰੱਖੂਗੇ ਔਰ ਸਟੱਡੀ ਵੱਲ ਵੀ ਤਾਂ ਹੀ ਧਿਆਨ ਰੱਖਣਗੇ ਜੇ ਯੋਗਾ ਨਾਲ ਜੁੜਨਗੇ। ਯੋਗਾ ਦਾ ਮਨ ਕੀ ਹੈ, ਮਾਈਂਡ ਫਰੈਸ਼ ਹੋ ਜਾਂਦਾ, ਬੋਡੀ ਫਰੈਸ਼ ਹੋ ਜਾਂਦੀ, ਖਾਣ ਪੀਣ ਬੱਚਿਆਂ ਨੂੰ ਵਧੀਆ ਖਾਣਾ ਪੀਣਾ, ਆਪਾਂ ਫੂਡ ਕੀ ਖਾਣਾ ਹੈ, ਜੋ ਸਾਡਾ ਡਰਾਈ ਫਰੂਟ ਆ ਜਾਂ ਫਾਸਟ ਫੂਡ ਨੂੰ ਛੱਡ ਕੇ ਆਪਣੇ ਰੋਟੀ ਪਾਣੀ ਵਧੀਆ ਖਾਣ, ਖਾਣ ਪੀਣ ਆਪਣਾ ਵਧੀਆ ਰੱਖਣ, ਜਿਹਨਾਂ ਆਪਣੇ ਬੋਡੀ ਫਿਟਨੈਸ ਵਧੀਆ ਹੋਣ ਤੇ ਸਰੀਰ ਤਾਂ ਹੀ ਫਿਟ ਰਹਿਣਗੇ। ਉਹਦੇ ਨਾਲ ਜੇ ਯੋਗਾ ਕਰਨਗੇ ਤਾਂ ਤਾਂਹੀਓ ਏਜ ਵੀ ਵਧੇਗੀ, ਉਹਦੇ ਨਾਲ ਬੱਚਿਆਂ ਦਾ ਮਾਈਂਡ ਵੀ ਵਧੇਗਾ, ਸਟੱਡੀ ਵੱਲ ਵੀ ਬੱਚੇ ਧਿਆਨ ਦੇਣਗੇ।
ਤਾਂ ਬਿਲਕੁਲ ਇਹ ਯੋਗਾ ਦੇ ਫਾਇਦੇ ਹੈਗੇ ਨੇ, ਤੇ ਜੇਕਰ ਇਹ ਛੋਟਾ ਬੱਚਾ ਕਰ ਸਕਦਾ ਨਾ, ਇੱਥੋਂ ਚੱਲ ਕੇ ਆ ਸਕਦਾ, ਤਾਂ ਤੁਸੀਂ ਵੀ ਕਰ ਸਕਦੇ ਹੋ।
ਡੰਡ ਲਾ ਕੇ ਦਿਖਾ।
ਤੁਸੀਂ ਦੇਖ ਸਕਦੇ ਹੋ। ਲਓ ਜੀ, ਕਸਰਤ ਵੀ ਤੁਹਾਨੂੰ ਦਿਖਾਉਣੇ ਆ। ਆ ਵਾਹ ਬਈ, ਸ਼ਾਬਾਸ਼, ਬੱਲੇ ਤੇਰੇ। ਇੱਥੋਂ ਪਤਾ ਲੱਗਦਾ ਹੈ ਕਿ ਬੰਦਾ ਗਰਾਊਂਡ ਦੇ ਨਾਲ ਜੁੜਿਆ ਹੈ ਔਰ ਯੋਗਾ ਕਰਦਾ ਹੈ ਡੇਲੀ, ਇੱਥੋਂ ਪਤਾ ਲੱਗਦਾ ਹੈ।
12,
ਕਿਆ ਬਾਤ ਹੈ ਵੀ, ਕਿਆ ਇਹੀ ਲੋੜ ਹੈ ਜੀ ਸਾਡੇ ਪੰਜਾਬ ਨੂੰ, ਸਾਡੀ ਹੁਣ ਨੌਜਵਾਨ ਪੀੜ੍ਹੀ ਨੂੰ ਜਾਂ ਜਿਹੜੇ ਸਾਡੇ ਛੋਟੇ ਬੱਚੇ ਨੇ, ਇਹੀ ਲੋੜ ਹੈ ਅੱਜ ਕੱਲ, ਇਹੀ ਲੋੜ ਹੈ ਕਿ ਸਾਨੂੰ ਗਰਾਊਂਡ ਦੇ ਨਾਲ ਜੁੜਨਾ ਚਾਹੀਦਾ ਹੈ, ਖੇਡਾਂ ਦੇ ਨਾਲ ਜੁੜਨਾ ਚਾਹੀਦਾ। ਵਾਹ ਜੀ ਵਾਹ, ਕਿਆ ਬਾਤ ਹੈ, ਉਹ ਸ਼ਾਬਾਸ਼ ਸੋਹਣਿਆ, ਓਏ ਹੋਏ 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 ਹੋਏ, ਕਿਆ ਬਾਤ ਆ, ਵੈਰੀ ਗੁੱਡ ਯਾਰ, ਬਹੁਤ ਸੋਹਣਾ, ਬਹੁਤ ਸੋਹਣਾ, ਕਿਆ ਬਾਤ ਆ। ਜਿੱਦਾਂ ਭਾਜੀ ਹੁਣਾਂ ਨੇ ਕਿਹਾ ਕਿ ਮੈਂ ਆਪਣੇ ਬੱਚੇ ਨੂੰ ਸਪੋਰਟਸ ਦੇ ਨਾਲ ਜੋੜਿਆ, ਤਾਂ ਆਹ ਦੇਖੋ ਜੀ, ਕਿਆ ਬਾਤ ਹੈ, ਇਹ ਛੋਟਾ ਬੱਚਾ ਜੇ ਕਰ ਸਕਦਾ ਨਾ, ਇਹੀ ਲੋੜ ਹੈ ਸਾਡੇ ਪੰਜਾਬ ਨੂੰ, ਸਾਡੇ ਯੂਥ ਨੂੰ ਅੱਜ ਕੱਲ੍ਹ ਇਹ ਲੋੜ ਹੈ ਕਿ ਵਾਕਿਆ ਹੀ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿਓ ਔਰ ਖੇਡਾਂ ਦੇ ਨਾਲ ਜੁੜੋ। ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਜੀ, ਦਿਲ ਖੁਸ਼ ਕਰਤਾ ਵੀ ਬੱਚੇ ਨੇ ਆਣ ਕੇ ਇੱਥੇ, ਕਿਉਂਕਿ ਜੋ ਮੈਂ ਮਿਹਨਤ ਵੀ ਦੇਖ ਰਿਹਾ ਔਰ ਵਾਕਿਆ ਹੀ ਲੱਗਦਾ ਕਿ ਯਾਰ ਇਹ ਬੱਚੇ ਯੋਗ ਦੇ ਨਾਲ ਜੁੜੇ ਆ ਇਹਦੇ ਨਾਲ। ਭਾਜੀ ਤੁਹਾਡਾ ਧੰਨਵਾਦ, ਤੁਸੀਂ ਬੱਚੇ ਨੂੰ ਹੁਣ ਤੋਂ ਹੀ ਸਿੱਖਿਆ ਦੇ ਰਹੇ ਹੋ ਔਰ ਇਧਰਲੇ ਪਾਸੇ ਜੁੜ ਰਹੇ ਹੋ, ਤੁਹਾਡਾ ਧੰਨਵਾਦ ਜੀ।
Thank you very much. ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you so much. ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਯੋਗ ਦਾ ਬੈਨੀਫਿਟ ਕਿਵੇਂ ਦੇਖ ਰਹੇ ਆਪਣੀ ਜ਼ਿੰਦਗੀ ਦੇ ਵਿੱਚ।